ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਹਾਂ, ਆਪਾਂ ਚਿੱਟੇ ਵਾਲ ਨੇ ਉਹਨਾਂ ਨੂੰ ਕਾਲੇ ਕਿਵੇਂ ਕਰ ਸਕਦੇ ਹਾਂ ਬਹੁਤ ਹੀ ਸੌਖੇ ਤਰੀਕੇ ਨਾਲ। ਮਹਿੰਦੀ ਦੇ ਵਿੱਚ ਮੈਂ ਸਿਰਫ ਦੋ ਚੀਜ਼ਾਂ ਐਡ ਕੀਤੀਆਂ ਨੇ। ਤੁਸੀਂ ਮਹਿੰਦੀ ਦਾ ਕਲਰ ਦੇਖ ਸਕਦੇ ਹੋ ਕਿੰਨਾ ਬਲੈਕ ਆ। ਇਸ ਤਰ੍ਹਾਂ ਤੁਹਾਡੇ ਵਾਲ ਵੀ ਨੈਚੁਰਲ ਕਾਲੇ ਹੋਣੇ ਸ਼ੁਰੂ ਹੋ ਜਾਣਗੇ ਜੇ ਤੁਸੀਂ ਇਹ ਚੀਜ਼ਾਂ ਲਗਾਓਗੇ। ਆਪਾਂ ਨੇ ਲਗਾਉਣਾ ਕਿਵੇਂ ਆ, ਉਹ ਵੀ ਤੁਹਾਨੂੰ ਮੈਂ ਦੱਸੂੰਗੀ। ਆਪਣੇ ਵਾਲਾਂ ਨੂੰ ਬਿਲਕੁਲ ਤੇਲ ਲੱਗਿਆ ਨਹੀਂ ਹੋਣਾ ਚਾਹੀਦਾ। ਪਹਿਲਾਂ ਸ਼ੈਂਪੂ ਦੇ ਨਾਲ ਤੁਸੀਂ ਵਾਲਾਂ ਨੂੰ ਵਾਸ਼ ਕਰਕੇ ਹੀ ਇਹ ਮਹਿੰਦੀ ਲਗਾਉਣੀ ਆ। ਮੈਂ ਜੀ ਇੱਥੇ 3 ਚਮਚੇ ਲਏ ਨੇ ਮਹਿੰਦੀ ਦੇ ਤੇ ਮੈਂ ਇਹਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਐਡ ਕਰੂੰਗੀ ਨਾ, ਉਹ ਤੁਹਾਨੂੰ ਨਾਲੋਂ ਨਾਲ ਦੱਸੀ ਜਾਊਂਗੀ। ਇੱਕ ਆਪਾਂ ਨੇ ਲੈਣਾ ਜੀ ਲੋਹੇ ਦਾ ਭਾਂਡਾ ਲੈਣਾ ਵਾ, ਤੁਸੀਂ ਕੋਈ ਵੀ ਹੋਵੇ ਹੈ ਨਾ, ਲੋਹੇ ਦਾ ਭਾਂਡਾ ਲੈਣਾ। ਲੋਹੇ ਦੇ ਭਾਂਡੇ ਦੇ ਵਿੱਚ ਆਪਾਂ ਇਹ ਮਹਿੰਦੀ ਨਾ ਬਣਾ ਕੇ ਰੱਖਾਂਗੇ ਰਾਤ ਭਰ ਲਈ ਤੇ ਸਵੇਰ ਨੂੰ ਇਹਦਾ ਇਸਤੇਮਾਲ ਕਰਾਂਗੇ। ਤੇ ਜੇ ਸਾਡੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਜੀ। ਮੈਂ ਇਹਦਾ ਤਰੀਕਾ ਵੀ ਦੱਸੂੰਗੀ ਆਪਾਂ ਨੇ ਕਿਵੇਂ ਲਗਾਉਣੀ ਆ ਇਹ, ਕਿੰਨੇ ਟਾਈਮ ਵਾਸਤੇ ਆਪਾਂ ਨੇ ਲਾ ਕੇ ਰੱਖਣੀ ਆ। ਆਪਾਂ ਜੀ ਇਹਦੇ 3 ਚਮਚੇ ਲਵਾਂਗੇ, ਤਕਰੀਬਨ ਇਹ 3 ਚਮਚੇ ਨੇ ਆਪਣੇ। ਪੂਰੀ ਨੈਚੁਰਲ ਇਹ ਬਲੈਕ ਕਲਰ ਦੀ ਹੋ ਜਾਣੀ ਆ। ਇੱਥੇ ਆਪਾਂ ਜੀ ਲਵਾਂਗੇ ਇੱਕ ਕੌਲਾ ਤੇ ਇਹਦੇ ਵਿੱਚ ਨਾ ਮੈਂ ਦਹੀਂ ਪਾਉਂਗੀ। ਦੇਖੋ ਜੀ, ਆਪਾਂ ਨੇ ਇੱਕ ਚਮਚਾ ਪੂਰਾ ਇਹ ਵੱਡਾ ਚਮਚਾ ਆ ਜਿਹੜਾ ਆਪਾਂ ਨੇ ਦਹੀਂ ਦਾ ਵਿੱਚ ਐਡ ਕਰਨਾ। ਆਪਾਂ ਜੀ ਦਹੀਂ ਨੂੰ ਨਾ ਬਿਲਕੁਲ ਐਨ ਗ੍ਰਾਈਂਡ ਕਰ ਲੈਂਦੇ ਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲਾਂਗੇ ਤੇ ਫਿਰ ਆਪਾਂ ਇਹ ਮਹਿੰਦੀ ਦੇ ਵਿੱਚ ਐਡ ਕਰਾਂਗੇ। ਆਪਣਾ ਜੀ ਦਹੀਂ ਬਿਲਕੁਲ ਇਹ ਹੋ ਗਿਆ ਗ੍ਰਾਈਂਡ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਨੇ ਆ। ਦਹੀਂ ਪਾਉਣਾ ਜੀ ਬਹੁਤ ਹੀ ਜ਼ਰੂਰੀ ਆ। ਤੇ ਹੁਣ ਤਾਂ ਦੇਖੋ ਜੀ ਗਰਮੀ ਦਾ ਮੌਸਮ ਆ ਨਾਲੇ ਹੁਣ, ਤੇ ਹਮੇਸ਼ਾ ਜਦੋਂ ਆਪਾਂ ਨੇ ਮਹਿੰਦੀ ਲਗਾਉਣੀ ਆ ਸਿਰ ਤੇ, ਤੇ ਵਿੱਚ ਇਹਦੇ ਦਹੀਂ ਜ਼ਰੂਰ ਤੁਸੀਂ ਐਡ ਕਰਿਆ ਕਰੋ। ਇੱਕ ਲੈਣੀ ਆ ਜੀ ਆਪਾਂ ਨੇ ਦੇਖੋ ਕਲੌਂਜੀ। ਕਲੌਂਜੀ ਮੈਂ ਸਾਬਤੀ ਲਈ ਹੈ। ਇਹਨੂੰ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਰੋਸਟ ਕਰਾਂਗੇ। ਰੋਸਟ ਕਰਨ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪੀਸ ਲਾਂਗੇ ਤੇ ਫਿਰ ਉਹ ਆਪਾਂ ਇਹਦੇ ਵਿੱਚ ਐਡ ਕਰਨੀ ਆ। ਆਹ ਦੇਖੋ ਜੀ, ਮੈਂ ਕਲੌਂਜੀ ਨੂੰ ਰੋਸਟ ਕਰਕੇ ਇਹਨੂੰ ਆਪਾਂ ਨੇ ਪੀਸ ਕੇ ਰੱਖਿਆ ਹੋਇਆ ਵਾ ਤੇ ਮੈਂ ਇਹ ਕਲੌਂਜੀ ਦਾ ਬਹੁਤ ਹੀ ਜ਼ਿਆਦਾ ਇਸਤੇਮਾਲ ਕਰਦੀ ਹਾਂ। ਮੈਂ ਬਿਲਕੁਲ ਵੀ ਸਿਰ ਦੇ ਉੱਤੇ ਕੋਈ ਵੀ ਕੈਮੀਕਲ, ਕੋਈ ਵੀ ਡਾਈ ਵਗੈਰਾ ਨਹੀਂ ਲਗਾਉਂਦੀ ਹੈਗੀ ਤੇ ਮੇਰੇ ਨੇਚਰਲ ਵਾਲ ਐਨ ਵਧੀਆ ਨੇ। ਕਲੌਂਜੀ ਨੂੰ ਆਪਾਂ ਨੇ ਜੀ ਰੋਸਟ ਕਰਕੇ ਐਨ ਚੰਗੀ ਤਰ੍ਹਾਂ ਨਾਲ ਆਪਾਂ ਨੇ ਗ੍ਰਾਈਂਡ ਕਰਕੇ ਰੱਖਿਆ ਹੋਇਆ, ਕਿਉਂਕਿ ਕਲੌਂਜੀ ਦਾ ਮੈਂ ਜੀ ਬਹੁਤ ਜ਼ਿਆਦਾ ਇਸਤੇਮਾਲ ਕਰਦੀ ਹਾਂ। ਤੁਹਾਨੂੰ ਪਹਿਲਾਂ ਵੀ ਮੈਂ ਇੱਕ ਵੀਡੀਓ ਪਾਈ ਆ, ਆਪਾਂ ਨੇ ਇੱਕ ਨੇ ਨੈਚੁਰਲ ਵਾਲ ਆਪਣੇ ਜੇ ਬਲੈਕ ਕਰਨੇ ਆ। ਤੇ ਦੇਖੋ ਜੀ ਇਹਦਾ ਕਲਰ ਤੇ ਆਪਾਂ ਇਸ ਤਰ੍ਹਾਂ ਵੀ ਇਹ ਸਿਰ ਦੇ ਉੱਤੇ ਲਗਾ ਸਕਦੇ ਹਾਂ। ਤੇ ਆਪਾਂ ਕਿਉਂਕਿ ਹੁਣ ਮਹਿੰਦੀ ਦਾ ਤੁਹਾਨੂੰ ਮੈਂ ਦੱਸ ਰਹੀ ਹਾਂ, ਤੇ ਮਹਿੰਦੀ ਦੇ ਵਿੱਚ ਵੀ ਆਪਾਂ ਇਹ ਕਲੌਂਜੀ ਐਡ ਕਰਾਂਗੇ। ਤੇ ਆਪਣੇ ਬਿਲਕੁਲ ਜਦੋਂ ਨਾ ਆਪਾਂ ਦੁਪੱਟਾ ਵੀ ਲੈਣਾ, ਬਿਲਕੁਲ ਵੀ ਆਪਣੇ ਦੁਪੱਟੇ ਨੂੰ ਨਹੀਂ ਲੱਗੂਗੀ ਜੇ ਇਸ ਤਰ੍ਹਾਂ ਤੁਸੀਂ ਕਲੌਂਜੀ ਦਾ ਇਸਤੇਮਾਲ ਵੀ ਕਰੋਗੇ। ਇਹ ਆਪਣੀ ਵੀਡੀਓ ਪਹਿਲਾਂ ਪਾਈ ਹੋਈ ਆ, ਉਹ ਤੁਸੀਂ ਵੀਡੀਓ ਦੇਖ ਸਕਦੇ ਹੋ। ਹੁਣ ਆਪਾਂ ਜੀ ਇੱਕ ਚਮਚਾ ਹੀ ਇਹਦੇ ਵਿੱਚ ਪਾਵਾਂਗੇ ਕਲੌਂਜੀ ਦਾ। ਹੁਣ ਆਪਾਂ ਚੰਗੀ ਤਰ੍ਹਾਂ ਨਾਲ ਇਹਨੂੰ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਆਪਾਂ ਹਲਕਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਾਂਗੇ, ਕਿਉਂਕਿ ਆਪਾਂ ਨੇ ਸਾਰੀ ਰਾਤ ਵਾਸਤੇ ਇਹਨੂੰ ਭਿਉਂ ਕੇ ਰੱਖਣਾ ਆ ਇਹੀ ਭਾਂਡੇ ਦੇ ਵਿੱਚ। ਤੇ ਸੁਬਾਹ ਤੁਹਾਡੀ ਐਨ ਮਹਿੰਦੀ ਬਿਲਕੁਲ ਕਾਲੀ ਹੋਈ ਹੋਊਗੀ। ਦੇਖੋ ਜੀ, ਮੈਂ ਬਿਲਕੁਲ ਵੀ ਕੋਈ ਡਾਈ ਵਗੈਰਾ, ਕੋਈ ਇਸ ਤਰ੍ਹਾਂ ਦੇ ਕੈਮੀਕਲ ਨਹੀਂ ਲਗਾਉਂਦੀ ਹੈਗੀ। ਮੇਰੇ ਨੈਚੁਰਲ ਹੀ ਵਾਲ ਬਿਲਕੁਲ ਬਲੈਕ ਕਲਰ ਦੇ ਨੇ। ਤੇ ਆਪਾਂ ਸਿਰਫ ਦੇਸੀ ਚੀਜ਼ਾਂ ਦਾ ਹੀ ਇਸਤੇਮਾਲ ਕਰਦੇ ਹਾਂ। ਜਿਹੜੇ ਕੈਮੀਕਲ ਹੁੰਦੇ ਨੇ, ਬਹੁਤ ਜ਼ਿਆਦਾ ਨੁਕਸਾਨ ਆਪਾਂ ਨੂੰ ਪਹੁੰਚਾਉਂਦੇ ਆ, ਤੇ ਜਦੋਂ ਆਪਾਂ ਲਗਾ ਲੈਂਦੇ ਹਾਂ, ਬਾਅਦ ਵਿੱਚ ਇਹਨਾਂ ਦਾ ਰਿਜ਼ਲਟ ਪਤਾ ਲੱਗਦਾ। ਇਹ ਲਾਉਣ ਦਾ ਵੀ ਤੁਹਾਨੂੰ ਮੈਂ ਤਰੀਕਾ ਦੱਸੂੰਗੀ। ਪਹਿਲਾਂ ਦੇਖੋ ਜੀ, ਤੁਸੀਂ ਹੇਅਰ ਨੂੰ ਵਾਸ਼ ਕਰ ਲੈਣਾ ਸ਼ੈਂਪੂ ਦੇ ਨਾਲ, ਉਸ ਤੋਂ ਬਾਅਦ ਇਹ ਤੁਸੀਂ ਮਹਿੰਦੀ ਲਗਾਉਣੀ ਆ, ਤੇ ਫਿਰ ਤੁਹਾਡਾ ਦੇਖੋ ਕਿੰਨਾ ਵਧੀਆ ਕਲਰ ਆਊਗਾ ਵਾਲਾਂ ਨੂੰ। ਤੇ ਆਪਾਂ ਹੁਣ ਤੁਹਾਨੂੰ ਨਾ ਇਹ ਸਾਰੀ ਰਾਤ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ, ਤੁਹਾਨੂੰ ਉਸ ਤੋਂ ਬਾਅਦ 'ਚ ਸੁਬਾਹ ਦਿਖਾਵਾਂਗੇ। ਤੇ ਆਪਣਾ ਇਹ ਕਲਰ ਦੇਖੋ ਜੀ ਮਹਿੰਦੀ ਦਾ, ਹੁਣ ਤੁਸੀਂ ਦੇਖ ਸਕਦੇ ਹੋ ਕਿਹੜਾ ਕਲਰ ਆ। ਤੇ ਜਦੋਂ ਆਪਾਂ ਨੇ ਸਾਰੀ ਰਾਤ ਇਹਨੂੰ ਇਸੇ ਤੇ ਭਾਂਡੇ ਦੇ ਵਿੱਚ ਪਾਈ ਰਹਿਣ ਦਾਂਗੇ ਤੇ ਬਲੈਕ, ਪੂਰਾ ਬਲੈਕ ਹੋ ਜਾਣਾ ਵਾ। ਇਸੇ ਤਰ੍ਹਾਂ ਤੁਹਾਡੇ ਵਾਲ ਵੀ ਬਲੈਕ ਹੋ ਜਾਣੇ। ਹੁਣ ਆਪਾਂ ਨੇ ਜ਼ਿਆਦਾ ਚੀਜ਼ਾਂ ਨਹੀਂ ਇਹਦੇ ਵਿੱਚ ਐਡ ਕਰਨੀਆਂ ਹੈਗੀਆਂ, ਬਸ ਇਹੀ ਸਿਰਫ ਨਾਰਮਲੀ ਚੀਜ਼ਾਂ ਆਪਾਂ ਨੇ ਐਡ ਕੀਤੀਆਂ ਨੇ। ਤੇ ਇਹਨੂੰ ਆਪਾਂ ਜੀ ਢੱਕ ਕੇ ਰੱਖ ਦਾਂਗੇ। ਹੁਣ ਆਪਾਂ ਨੇ ਜੀ ਇਹਨੂੰ ਸਾਰੀ ਰਾਤ ਵਾਸਤੇ ਭਿਉਂ ਕੇ ਰੱਖਣਾ ਨਾ, ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾਣੀ ਵੀ ਐਡ ਕਰੂੰਗੀ, ਜ਼ਿਆਦਾ ਨਹੀਂ ਆਪਾਂ ਨੇ ਐਡ ਕਰਨਾ। ਤੇ ਸਿਰਫ 2-3 ਚਮਚੇ ਆਪਣੇ ਪਾਣੀ ਦੇ ਪਾਏ ਨੇ। ਹੁਣ ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਨਾਲ ਢੱਕ ਕੇ ਰੱਖ ਦਾਂਗੇ। ਪਾਣੀ ਜੀ ਆਪਾਂ ਨੇ ਇਹਦੇ ਵਿੱਚ ਐਡ ਕਰਤਾ। ਤੇ ਦੇਖੋ ਜੀ, ਜਦੋਂ ਵੀ ਆਪਾਂ ਨੇ ਵਾਲਾਂ ਨੂੰ ਵਾਸ਼ ਕਰ ਲਏ ਤੇ ਉਸ ਤੋਂ ਬਾਅਦ ਹੀ ਲਗਾਉਣੀ ਆ। ਆਪਣੇ ਵਾਲਾਂ ਨੂੰ ਤੇਲ ਨਹੀਂ ਲੱਗਿਆ ਹੋਣਾ ਚਾਹੀਦਾ, ਤੇ ਪਹਿਲਾਂ ਤੁਸੀਂ ਸ਼ੈਂਪੂ ਕਰ ਲਿਓ ਤੇ ਉਸ ਤੋਂ ਬਾਅਦ ਹੀ ਲਗਾਇਓ।
ਤੇ ਵੀਡੀਓ ਤੁਸੀਂ ਐਂਡ ਤੱਕ ਪਲੀਜ਼ ਦੇਖਿਆ ਕਰੋ। ਕਈ ਵਾਰੀ ਵੀਡੀਓ ਵਿੱਚ ਤੁਸੀਂ ਸਲਿੱਪ ਕਰ ਦਿੰਦੇ ਹੋ ਤੇ ਇਸ ਤੋਂ ਬਾਅਦ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਤੇ ਤੁਸੀਂ ਫਿਰ ਕਮੈਂਟ ਕਰਦੇ ਹੋ। ਤੇ ਵੀਡੀਓ ਨੂੰ ਤੁਸੀਂ ਫੁੱਲ ਦੇਖਿਆ ਕਰੋ, ਆਪਾਂ ਨੇ ਪੂਰੀ ਚੰਗੀ ਤਰ੍ਹਾਂ ਨਾਲ ਜਾਣਕਾਰੀ ਦਿੱਤੀ ਹੁੰਦੀ ਆ।
ਆਪਾਂ ਨੇ ਜੀ ਜਿਹੜੀ ਰਾਤ ਮਹਿੰਦੀ ਭਿਉਂ ਕੇ ਰੱਖੀ ਸੀਗੀ, ਉਹਨੇ ਦੇਖੋ ਕਲਰ ਕਿੰਨਾ ਦਿੱਤਾ, ਬਿਲਕੁਲ ਬਲੈਕ ਹੋ ਗਿਆ। ਇਸ ਤਰ੍ਹਾਂ ਜੇ ਤੁਸੀਂ ਵਾਲਾਂ ਦੇ ਉੱਤੇ ਲਗਾਓਗੇ ਤਾਂ ਬਿਲਕੁਲ ਬਲੈਕ ਵਾਲ ਹੋ ਜਾਣੇ ਆ ਤੁਹਾਡੇ। ਪਰ ਵਾਲਾਂ ਨੂੰ ਤੇਲ ਨਹੀਂ ਲੱਗਿਆ ਹੋਣਾ ਚਾਹੀਦਾ। ਤੁਸੀਂ ਉਹਨੂੰ ਸ਼ੈਂਪੂ ਦੇ ਨਾਲ ਪਹਿਲਾਂ ਵਾਸ਼ ਕਰ ਲਿਓ, ਉਸ ਤੋਂ ਬਾਅਦ ਇਹਨੂੰ ਮਹਿੰਦੀ ਨੂੰ ਲਗਾਇਓ। ਤੁਸੀਂ ਘੰਟਾ 2 ਘੰਟੇ ਵੀ ਲਗਾ ਕੇ ਰੱਖ ਸਕਦੇ ਹੋ। ਤੇ ਹੁਣ ਆਪਾਂ ਜੀ ਇਹਨੂੰ ਬਸ ਕੋਈ ਚੀਜ਼ ਇਹਦੇ ਵਿੱਚ ਹੋਰ ਨਹੀਂ ਐਡ ਕਰਨੀ ਹੈਗੀ, ਜਿਹੜੀਆਂ ਨਾਰਮਲੀ ਆਪਾਂ ਐਡ ਕੀਤੀਆਂ ਨੇ ਚੀਜ਼ਾਂ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।